Ludhiana ਦੇ ਇੱਕ ਨਿੱਜੀ ਸਕੂਲ ਦੇ ਵਿੱਚ ਫੀਸਾਂ ਵਧਾਏ ਜਾਣ ਨੂੰ ਲੈ ਕੇ ਮਾਪਿਆਂ ਦੇ ਵੱਲੋਂ ਵਿਧਾਇਕ ਗੋਗੀ ਦੇ ਕੋਲ ਇਸ ਸਬੰਧ ਵਿੱਚ ਗੁਹਾਰ ਲਗਾਈ ਗਈ ਸੀ, ਜਿਸ ਤੋਂ ਬਾਅਦ ਵਿਧਾਇਕ ਗੁਰਪ੍ਰੀਤ ਗੋਗੀ ਨੇ ਮੈਨੇਜਮੈਂਟ ਨਾਲ ਗੱਲਬਾਤ ਕਰਨ ਦਾ ਸਮਾਂ ਮੰਗਿਆ ਸੀ ਅਤੇ ਮਾਪਿਆਂ ਸਮੇਤ ਪਹੁੰਚ ਕੇ ਇਸ ਮਾਮਲੇ ਨੂੰ ਹੱਲ ਕੀਤਾ ਹੈ, ਜਿਸ ਵਿੱਚ ਮੈਨੇਜਮੈਂਟ ਨੇ ਮੰਨਿਆ ਕਿ ਉਹ ਪੁਰਾਣੀਆਂ ਫੀਸਾਂ ਤੇ ਹੀ ਬੱਚਿਆਂ ਨੂੰ ਪੜ੍ਹਾਉਣਗੇ। ਹਾਲਾਂਕਿ ਫੀਸਾਂ ਵਿੱਚ ਚਾਲੀ ਫੀਸਦੀ ਵਾਧਾ ਕੀਤਾ ਗਿਆ ਸੀ, ਪਰ ਬਾਵਜੂਦ ਇਸ ਦੇ ਮਾਮਲਾ ਵਿਧਾਇਕ ਦੇ ਧਿਆਨ ਵਿੱਚ ਆਇਆ ਤੇ ਉਹਨਾਂ ਇਸ ਸੰਬੰਧੀ ਤਾੜਨਾ ਕਰਕੇ ਫੀਸਾਂ ਨਾ ਵਧਾਏ ਜਾਣ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਮਾਪਿਆਂ ਤੇ ਵਿਧਾਇਕ ਵਿਚਾਲੇ ਬੈਠਕ ਹੋਈ ਅਤੇ ਸਿਰੇ ਵੀ ਚੜ੍ਹੀ ਹੈ। ਮੈਨੇਜਮੈਂਟ ਨੇ ਇਸ ਬਾਬਤ ਭਰੋਸਾ ਦਿੱਤਾ ਹੈ, ਉਹ ਪੁਰਾਣੀਆਂ ਫੀਸਾਂ ਤੇ ਹੀ ਬੱਚਿਆਂ ਦੀ ਪੜ੍ਹਾਈ ਕਰਵਾਉਣਗੇ।
ਮੈਂ thanks ਕਰਦਾ, ਬਹੁਤ ਅੱਛਾ ਇਹਨਾਂ ਨੇ ਕੋਆਪਰੇਟ ਕੀਤਾ, ਪੇਰੈਂਟਸ ਦੀਆਂ ਫੀਲਿੰਗਸ ਨੂੰ ਵੀ ਸਮਝਿਆ ਔਰ ਸਾਡੀ ਜਿਹੜੀ ਬੇਨਤੀ ਸੀ ਉਹਨਾਂ ਨੇ ਕਬੂਲ ਕੀਤੀ ਆ। ਕੋਈ ਵੀ ਐਕਸਟਰਾ ਚਾਰਜ ਇਸ ਨਹੀਂ ਲਿਆ ਜਾਏਗਾ ਜੋ, ਕਿਉਂਕਿ ਇਸ ਸਕੂਲ ਦਾ ਜੋ ਇਨਫਰਾਸਟ੍ਰਕਚਰ ਇਹਨਾਂ ਨੇ ਦਿਖਾਇਆ, ਵਾਕਈ ਅੱਜ ਤਾਂ ਮੇਰਾ ਵੀ ਦਿਲ ਕਰਿਆ ਮੈਂ ਦੁਬਾਰਾ ਤੋਂ ਇੱਥੇ ਪੜ੍ਹਾਂ, ਕਿਉਂਕਿ ਬੜੇ ਬਿਊਟੀਫੁਲ ਰੂਮ ਇਹ ਉਹ ਹੈ ਨਾ। ਅਤੇ ਓਬਵੀਅਸਲੀ ਜਦੋਂ ਵੱਡੇ ਅਦਾਰੇ ਚੱਲਦੇ ਆ, ਖਰਚੇ ਹੁੰਦੇ ਆ, ਤਾਂ ਫਿਰ ਰਲ ਕੇ ਸਾਂਭਣੇ ਪੈਂਦੇ ਆ। ਪਰ ਉਹਦੇ ਬਾਵਜੂਦ ਜੈਨ ਸਾਹਿਬ ਹੋਰਾਂ ਨੇ ਔਰ ਸਾਰੀ ਮੈਨੇਜਮੈਂਟ ਨੇ, ਸਿਆਲ ਸਾਹਿਬ ਹੋਰਾਂ ਨੇ ਬੜਾ ਜ਼ਿੰਦਾ ਦਿਲੀ ਦਿਖਾ ਕੇ ਬਿਲਕੁਲ ਕਹਿਤਾ ਵੀ ਗੋਗੀ ਤੁਸੀਂ ਆਏ ਹੋ, ਪੇਰੈਂਟਸ ਆਏ ਨੇ ਸਾਰਿਆਂ ਦੀਆਂ, ਬੱਚੇ ਸਾਡੇ ਨੇ, ਅਸੀਂ ਇਹ ਪੜ੍ਹਾਉਣੇ ਵੀ ਆ ਔਰ ਇਹਨਾਂ ਨੂੰ ਆਪਣਾ ਜਿਹੜਾ ਸਾਡਾ ਦੇਸ਼ ਦਾ ਫਿਊਚਰ ਆ, ਇਹ ਫਿਊਚਰ ਮੇਕਰ ਨੇ ਸਾਡੇ ਸਾਰੇ। ਔਰ ਓਬਵੀਅਸਲੀ ਜਿਹੜੇ ਫਿਊਚਰ ਮੇਕਰ ਹੁੰਦੇ ਨੇ ਉਹ ਅੱਛਾ ਪ੍ਰੋਡਕਟ ਤਿਆਰ ਕਰਦੇ ਨੇ। ਇੱਥੋਂ ਜਿੰਨੇ ਬੱਚੇ ਜਾਣੇ ਆ ਉਹ ਤੋਂ ਇੱਥੋਂ ਜਿੰਨੇ ਵੀ ਅੱਜ ਤੱਕ ਗਏ ਆ ਪੜ੍ਹ ਕੇ ਅੱਛੇ ਰੁਤਬਿਆਂ 'ਤੇ ਨੇ ਅਤੇ ਅੱਗੇ ਵੀ ਅੱਛੇ ਰੁਤਬਿਆਂ 'ਤੇ ਜਾਣਗੇ। ਉਸ ਤਹਿਤ ਅੱਜ ਕੋਈ ਵੀ ਇਹਨਾਂ ਨੇ ਐਕਸਟਰਾ ਚਾਰਜ ਜਿਹੜਾ ਵੀ ਸੀਗਾ ਸੋਲਾਂ ਹਜ਼ਾਰ ਰੁਪਏ ਸਮਥਿੰਗ, ਉਹ ਨਹੀਂ, ਸਿਰਫ ਅੱਠ ਪਰਸੈਂਟ ਜੋ ਐਨੂਅਲੀ ਇਹਨਾਂ ਦਾ ਬਣਦਾ as as per
Punjab government.
Punjab government ਦੇ ਜਿਹੜੇ ਰੂਲ ਐਜੂਕੇਸ਼ਨ ਐਕਟ ਜਿਹੜਾ ਹੈਗਾ ਉਹਦੇ ਤਹਿਤ ਉਹ ਜ਼ਰੂਰ ਰਿਵਾਈਵ ਹੋਏਗਾ ਹਰ ਸਾਲ। ਉਸ ਤੋਂ ਇਲਾਵਾ ਹੋਰ ਕੁਛ ਨਹੀਂ ਹੋਏਗਾ। ਉੱਦਾਂ ਹੀ ਬੱਚੇ ਪੜ੍ਹਨਗੇ, ਉੱਦਾਂ ਹੀ ਆਪਣੇ ਸਾਰਾ ਇੱਥੇ ਸਿਸਟਮ ਮੈਨੇਜਮੈਂਟ ਉਹਨਾਂ ਨੂੰ ਕਰੇਗਾ।
ਨਹੀਂ, ਦੇਖੋ, ਇੱਕ ਚੀਜ਼ ਹੈ, ਕੋਈ ਵੀ ਐਕਸ਼ਨ ਤੁਸੀਂ ਗੁੱਡ ਅੱਛੀ ਸੋਚ ਨਾਲ ਲੈਂਦੇ ਹੋ, ਉਹ ਚੰਗਾ ਵੀ ਲੱਗਦਾ ਕਿਸੇ ਨੂੰ, ਨਹੀਂ ਵੀ ਪਸੰਦ ਆਉਂਦਾ ਹੈ ਹਾਊਐਵਰ, ਲੇਕਿਨ ਅੱਛਾ ਹੋ ਗਿਆ, ਸਾਰਾ ਬੈਠ ਕੇ ਪੇਰੈਂਟਸ ਦੇ ਨਾਲ ਸਾਰਾ ਸੈਟਲ ਹੋ ਗਿਆ। I think we are happy, so are they.
ਹਾਂਜੀ, ਬਹੁਤ ਅੱਛੀ ਮੀਟਿੰਗ ਰਹੀ ਹੈ, ਠੀਕ ਹੈ। ਆਲਮੋਸਟ ਦੋ ਘੰਟੇ ਮੀਟਿੰਗ ਚੱਲੀ ਹੈ ਤੇ ਸਾਰੀਆਂ ਜੋ ਰਿਕੁਆਇਰਮੈਂਟ ਸੀਗੀਆਂ ਉਹ ਅਸੀਂ ਕੀਤੀਆਂ ਕਿ ਅੱਠ ਪਰਸੈਂਟ ਜਿਹੜਾ ਹੈਗਾ ਹੈ, that we are agree, ਅੱਠ ਪਰਸੈਂਟ ਵਧਾਵਾਂਗੇ, ਲੇਕਿਨ ਜੋ ਇਨਫਰਾਸਟ੍ਰਕਚਰ ਕੋਸਟ ਸੀਗੀ ਉਹ ਬਿਲਕੁਲ ਕੁਝ ਨਹੀਂ ਵਧੂਗੀ, ਠੀਕ ਹੈ। ਤੇ ਬਾਕੀ ਮੰਥਲੀ ਇਲੈਕਟ੍ਰਿਸਿਟੀ ਤੇ ਹੋਰ maintenance charges they were asking, ਉਹ ਵੀ ਅਸੀਂ ਡਿਨਾਈ ਕਰਤਾ and they got ready with that. ਤੇ ਸਿੰਪਲ ਜੋ ਫੀਸ ਹੈਗੀ ਆ ਉਹਦੇ ਵਿੱਚ ਅੱਠ ਪਰਸੈਂਟ ਦਾ ਜਿਹੜਾ ਹਾਈਕ ਹੈ ਉਹ ਹੋਊਗਾ।
ਜਿਹੜੀ ਇਹਨਾਂ ਨੇ ਫੀਸ ਵਧਾਈ ਸੀਗੀ, ਜਿਹੜੀ ਇਸ ਅਠੱਤਰ ਪਰਸੈਂਟ ਇਹਨਾਂ ਨੇ ਫੀਸ ਵਧਾਤੀ ਸੀਗੀ, ਪਰ ਗੋਗੀ ਜੀ ਦੇ ਆਉਣ ਨਾਲ ਉਹਨਾਂ ਨੇ ਜਿਹੜੀ ਸੱਤਰ ਸਾਡੇ ਇਹ- ਇਹਨਾਂ ਹਲਕਾ ਦੇ ਵਿੱਚ ਸਕੂਲ ਇਹਨਾਂ ਦੇ ਹਲਕੇ 'ਚ ਪੈਂਦਾ ਵਾ, ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੀ ਇਹਨਾਂ ਨੇ ਜਿਹੜੀ ਸਾਡੀ ਅਠੱਤਰ ਪਰਸੈਂਟ ਫੀਸ ਵਧਾਈ ਸੀ, ਉਹ ਟੋਟਲ ਅੱਠ ਪਰਸੈਂਟ ਹੀ ਰਹਿ ਗਈ ਆ। ਇਸ ਤੋਂ ਇਲਾਵਾ ਹੋਰ ਕੋਈ ਵੀ ਕੋਸਟ ਨਹੀਂ ਲਊਗੀ। ਅਸੀਂ ਪੇਰੈਂਟਸ ਐਸੋਸੀਏਸ਼ਨ ਤੇ ਅਸੀਂ ਸਾਰੇ ਗਿਆਰਾਂ ਦੇ ਗਿਆਰਾਂ ਮੈਂਬਰ ਤੇ ਨਾਲ ਜਿੰਨੇ ਵੀ ਸਾਡੇ ਪੇਰੈਂਟਸ ਨਾਲ ਖੜੇ, ਅਸੀਂ ਉਹ ਗੋਗੀ ਗੋਗੀ ਜੀ ਦਾ ਤੇ ਸਕੂਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਕੂਲ ਵਾਲਿਆਂ ਨੇ ਵੀ ਸਾਡੇ ਨਾਲ ਐਫਰਟ ਕੀਤਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।